ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਐਤਕੀ ਵੀ ਅਸੀਂ ਕਾਂਗਰਸ ਨੂੰ ਵੋਟ ਪਾ ਕੇ ਜਿਤਾਵਾਂਗੇ। ਇਹ ਸਾਡੀ ਬੇਟੀ ਹੈ, ਅਸੀਂ ਇਹਦੇ ਹੱਕ ਵਿੱਚ ਹਾਂ।
ਇਹ ਸਾਡੇ ਇਲਾਕੇ ਦੀ ਬਹੁਤ ਹੀ ਹੋਣਹਾਰ ਲੇਡੀ ਹੈ। ਇਸ ਕਰਕੇ ਇਹ ਹਰ ਕਿਸੇ ਦੀ ਪ੍ਰੋਬਲਮ ਨੂੰ ਸਮਝਦੇ ਨੇ। ਇਹ ਆਮ ਇਨਸਾਨਾਂ ਵਿੱਚੋਂ ਨਿਕਲੇ ਹੋਏ ਨੇ, ਇਸ ਕਰਕੇ ਪ੍ਰੋਬਲਮ ਨੂੰ ਬੜੀ ਚੰਗੀ ਤਰ੍ਹਾਂ ਸਮਝਦੇ ਨੇ।
ਜਿਸ ਵੀ ਇਲਾਕੇ ਵਿੱਚ ਜਾ ਰਹੇ ਹਾਂ, ਲੋਕੀ ਸਾਨੂੰ ਹੱਥਾਂ 'ਤੇ ਬਹੁਤ ਬਹੁਤ ਜ਼ਿਆਦਾ ਮਾਣ, ਪਿਆਰ, ਸਤਿਕਾਰ ਬਖਸ਼ ਰਹੇ ਨੇ। ਮੇਰੇ ਵਾਸਤੇ ਇਹ ਆਪਣੇ ਆਪ ਵਿੱਚ ਹੀ ਇੱਕ ਬਹੁਤ ਵੱਡੀ ਜਿੱਤ ਹੈ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਸਾਡੇ ਵਿੱਚ ਇੰਨਾ ਵਿਸ਼ਵਾਸ ਦਿਖਾਇਆ ਹੈ ਤੇ ਅਸੀਂ ਉਹ ਬਸ ਮੈਂ ਉਹਨਾਂ ਕੋਲੋਂ ਇਹ ਚਾਹੁੰਦੀ ਹਾਂ ਕਿ ਉਹ 21 ਤਰੀਕ ਨੂੰ ਵੀ ਸਾਨੂੰ ਇਹੀ ਮਾਣ ਪਿਆਰ ਬਖਸ਼ਣ।
ਇਲੈਕਸ਼ਨ ਦਾ ਸਮਾਂ ਆ ਗਿਆ ਜੀ, ਹਰ ਉਮੀਦਵਾਰ ਜਿਹੜਾ ਵਾ ਉਹ ਵੱਧ ਚੜ੍ਹ ਕੇ ਆਪਣਾ ਪ੍ਰਚਾਰ ਕਰ ਰਿਹਾ। ਅੱਜ ਅਸੀਂ ਪਹੁੰਚੇ ਹਾਂ ਹਲਕਾ ਦੱਖਣੀ ਦੀ ਵਾਰਡ ਨੰਬਰ 47, ਜਿੱਥੋਂ ਕਿ ਬੀਬੀ ਪ੍ਰਵੀਨ ਕੌਰ ਜੋੜਾ ਕਾਂਗਰਸ ਦੇ ਉਮੀਦਵਾਰ ਨੇ। ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਜਿਸ ਤਰ੍ਹਾਂ ਅਸੀਂ ਸਰ ਮਤਲਬ ਗਲੀ ਗਲੀ ਜਾ ਕੇ ਆਪਣਾ ਪ੍ਰਚਾਰ ਕਰ ਰਹੇ ਹਾਂ, ਅਸੀਂ ਜਿਸ ਵੀ ਇਲਾਕੇ ਵਿੱਚ ਜਾ ਰਹੇ ਹਾਂ, ਲੋਕੀ ਸਾਨੂੰ ਹੱਥਾਂ 'ਤੇ ਬਹੁਤ ਬਹੁਤ ਜ਼ਿਆਦਾ ਮਾਣ, ਪਿਆਰ, ਸਤਿਕਾਰ ਬਖਸ਼ ਰਹੇ ਨੇ। ਮੇਰੇ ਵਾਸਤੇ ਇਹ ਆਪਣੇ ਆਪ ਵਿੱਚ ਹੀ ਇੱਕ ਬਹੁਤ ਵੱਡੀ ਜਿੱਤ ਹੈ। ਠੀਕ ਹੈ ਜੀ। ਬਾਕੀ ਅਗਰ ਲੋਕਾਂ ਨੇ ਸਾਡੇ ਵਿੱਚ ਇੰਨਾ ਵਿਸ਼ਵਾਸ ਦਿਖਾਇਆ ਹੈ ਤੇ ਅਸੀਂ ਉਹ ਬਸ ਮੈਂ ਉਹਨਾਂ ਕੋਲੋਂ ਇਹ ਚਾਹੁੰਦੀ ਹਾਂ ਕਿ ਉਹ 21 ਤਰੀਕ ਨੂੰ ਵੀ ਸਾਨੂੰ ਇਹੀ ਮਾਣ ਪਿਆਰ ਬਖਸ਼ਣ ਔਰ ਸਾਰੇ ਜਣੇ ਆਪਣੇ ਘਰਾਂ ਚੋਂ ਨਿਕਲ ਕੇ ਵੋਟ ਦੇ ਕੇ ਸਾਡਾ ਸਹਿਯੋਗ ਕਰਨ। ਠੀਕ ਹੈ। ਅਗਰ ਲੋਕਾਂ ਨੇ ਇੰਨਾ ਵਿਸ਼ਵਾਸ ਦਿਖਾਇਆ ਤੇ ਅਸੀਂ ਵੀ ਸਭ ਕੁਛ, ਅਸੀਂ ਵੀ ਉਹਨਾਂ ਦਾ ਵਿਸ਼ਵਾਸ ਤੋੜਾਂਗੇ ਨਹੀਂ, ਸਭ ਕੁਛ ਉਹਨਾਂ ਦੇ ਸਾਰੇ ਮਸਲੇ ਹੱਲ ਕਰਾਂਗੇ ਔਰ ਕਰਕੇ ਦਿਖਾਵਾਂਗੇ। ਔਰ ਸਾਰੇ ਜੋ ਵੀ ਸਾਡੇ ਵਾਰਡ ਵਾਸੀ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਇਹ ਸਾਡੇ ਇਲਾਕੇ ਦੇ ਰਹਿਣ ਵਾਲੇ ਨੇ ਤੇ ਬਹੁਤ ਮਿਹਨਤੀ ਕੁੜੀ ਹੈ ਤੇ ਸਾਨੂੰ ਇਹਨਾਂ ਨੇ ਪਹਿਲਾਂ ਵੀ ਸਾਡੀਆਂ ਬੜੀਆਂ ਮੁਸ਼ਕਲਾਂ ਹੱਲ ਕੀਤੀਆਂ ਨੇ। ਇਹਨਾਂ ਦੇ ਹਸਬੈਂਡ ਅਮਰਜੀਤ ਜੋੜਾ ਹਰ ਕਿਸੇ ਨਾਲ ਅੱਗੇ ਲੱਗ ਕੇ ਤੁਰਦੇ ਨੇ ਤੇ ਸਾਨੂੰ ਉਮੀਦ ਹੈ ਕਿ ਜਦੋਂ ਇਹ ਜਿੱਤ ਗਈ ਤੇ ਇਹਨੇ ਹੋਰ ਉਮੀਦਾਂ ਸਾਡੀਆਂ ਪੂਰੀਆਂ ਕਰਨੀਆਂ ਤੇ ਸਾਰੇ ਹਲਕੇ ਦੇ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਦੂਰ ਕਰਨਗੇ।
ਜਿਵੇਂ ਕਿ ਅਸੀਂ ਦੇਖ ਰਹੇ ਹੈਗੇ ਹਾਂ, ਇਲੈਕਸ਼ਨਸ ਵਿੱਚ ਹਰ ਕੋਈ ਆਉਂਦਾ ਹੈਗਾ, ਪਰ ਜੋ ਪਿਆਰ ਸਤਿਕਾਰ ਇਹਨਾਂ ਨੂੰ ਵਾਰਡ ਵਾਲੇ ਦੇ ਰਹੇ ਹੈਗੇ ਆ, ਉਹ ਅਸੀਂ ਕਿਸੇ ਦਾ ਨਹੀਂ ਦੇਖਿਆ ਹੈਗਾ। ਸਾਨੂੰ ਪੂਰੀ ਉਮੀਦ ਹੈਗੀ ਹੈ ਕਿ ਇਹ ਆਪਣੇ ਕਰਕੇ ਨਹੀਂ, ਸੌਰੀ, ਆਉਣਗੇ। ਇਹ ਸਾਡੇ ਉਮੀਦਵਾਰ ਹੈਗੇ ਆ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇਹਨਾਂ ਨੂੰ ਆਪਣਾ ਵੋਟਾਂ ਪਾ ਕੇ ਕਾਮਯਾਬ ਕਰੋ ਕਿ ਸਾਡੇ ਪ੍ਰੋਬਲਮਸ ਨੂੰ ਇਹ ਦੂਰ ਕਰ ਸਕਣ।
ਅਸੀਂ ਹਰ ਵੇਲੇ ਕਾਂਗਰਸ ਨੂੰ ਵੋਟ ਪਾਈ ਹੈ, ਐਤਕੀ ਵੀ ਅਸੀਂ ਕਾਂਗਰਸ ਨੂੰ ਵੋਟ ਪਾ ਕੇ ਜਿਤਾਵਾਂਗੇ। ਇਹ ਸਾਡੀ ਬੇਟੀ ਹੈ, ਅਸੀਂ ਇਹਦੇ ਹੱਕ ਵਿੱਚ ਹਾਂ। ਅਸੀਂ ਜੋ ਵੀ ਇਹਨੂੰ ਕਵਾਂਗੇ, ਉਹ ਸਾਡੇ ਨਾਲ ਪੂਰਾ ਖੜੇਗੀ। ਇਹ ਮਦਦਗਾਰ ਹੈਗੇ ਨੇ, ਹਰ ਵੇਲੇ ਸਾਡੀ ਮਦਦ ਵਿੱਚ ਅੱਗੇ ਵੀ ਹਾਜ਼ਰ ਰਹਿੰਦੇ ਨੇ, ਹੁਣ ਵੀ ਹਾਜ਼ਰ ਰਹਿਣਗੇ। ਅਸੀਂ ਹਰ ਹਰ ਮੁੱਦੇ ਤੇ ਇਹਨਾਂ ਨੂੰ ਜਿੱਤ ਪ੍ਰਾਪਤ ਕਰਾਉਣੀ ਹੈ। ਹਰ ਵੇਲੇ ਆਪਾਂ ਇਹਨਾਂ ਦੇ ਨਾਲ ਹੈਗੇ ਆ।
ਅੱਜ ਤੋਂ 3 ਸਾਲ ਪਹਿਲਾਂ ਅਸੀਂ ਆਮ ਪਾਰਟੀ ਨੂੰ ਵੋਟਾਂ ਪਾ ਕੇ ਜਿਤਾਇਆ ਸੀਗਾ। ਉਸ ਨੇ ਵੱਡੇ ਪੱਧਰ 'ਤੇ ਕਈ ਕੰਮ ਕੀਤੇ ਹੋਣਗੇ, ਇਹਦੇ ਬਾਰੇ ਸਾਨੂੰ ਨੌਲੇਜ ਨਹੀਂ ਹੈ, ਲੇਕਿਨ ਲੋਕਲ 'ਤੇ ਦੇਖਿਆ ਜਾਵੇ ਤਾਂ ਸਾਡੀ ਪਾਣੀ ਦੀ ਸਮੱਸਿਆ, ਕੂੜੇ ਦੀ ਸਮੱਸਿਆ ਅਤੇ ਹੋਰ ਇਹੋ ਜਿਹੀਆਂ ਕਈ ਮੁਸ਼ਕਲਾਂ ਹਨ ਜੋ ਕਿ ਹੱਲ ਨਹੀਂ ਹੋ ਸਕੀਆਂ। ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਹੁਣ ਕਿ ਸਾਡੇ ਗਲੀ ਦੇ ਵਿੱਚ ਅਵਾਰਾ ਕੁੱਤੇ ਤੁਰੇ ਫਿਰਦੇ ਹਨ, ਇਹਨਾਂ ਦਾ ਕੋਈ ਹੱਲ ਨਹੀਂ ਸਰਕਾਰ ਕੱਢ ਰਹੀ ਗੀ। ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗੇ ਹੋਏ ਹਨ। ਇਹ ਬੀਬਾ ਪ੍ਰਵੀਨ ਕੌਰ ਜਿਹੜੀ ਆ, ਸਾਡੇ ਇਲਾਕੇ ਦੀ ਵਸਨੀਕ ਹੈ ਅਤੇ ਇਸ ਨੇ ਜਿਹੜੇ ਹਸਬੈਂਡ ਹਨ ਅਮਰਜੀਤ ਸਿੰਘ, ਜੋ ਕਿ ਇਲਾਕਾ ਨਿਵਾਸੀਆਂ ਨਾਲ ਹਮੇਸ਼ਾ ਹੀ ਚੱਲਦੇ ਹਨ, ਜਿੱਥੇ ਪ੍ਰੋਬਲਮ ਹੁੰਦੀ ਹੈ ਉੱਥੇ ਨਾਲ ਖੜ੍ਹਦੇ ਹਨ। ਅਸੀਂ ਚਾਹੁੰਦੇ ਹਾਂ ਕਿ ਇਹ ਜਿੱਤ ਹਾਸਲ ਕਰਨ ਅਤੇ ਇਹਨਾਂ ਦੇ ਕੋਲ ਪਾਵਰ ਆਵੇ। ਇਹਨਾਂ ਕੋਲ ਪਾਵਰ ਕੀ ਆਉਣੀ ਹੈ, ਪਾਵਰ ਸਾਡੇ ਕੋਲ ਆਏਗੀ। ਅਸੀਂ ਜਿੰਨਾ ਵੀ ਚਾਹਾਂਗੇ ਆਪਣੀ ਮਰਜ਼ੀ ਦੇ ਨਾਲ ਇੱਥੋਂ ਦਾ ਵਿਕਾਸ ਕਰਵਾ ਸਕਾਂਗੇ, ਗਲੀਆਂ ਪੱਕੀਆਂ ਕਰਾਵਾਂਗੇ, ਪਾਣੀ ਦੀ ਸਮੱਸਿਆ ਦਾ ਹੱਲ ਕਰਾਵਾਂਗੇ।
ਇਹ ਸਾਡੇ ਇਲਾਕੇ ਦੀ ਬਹੁਤ ਹੀ ਹੋਣਹਾਰ ਲੇਡੀ ਹੈ। ਇਸ ਕਰਕੇ ਇਹ ਹਰ ਕਿਸੇ ਦੀ ਪ੍ਰੋਬਲਮ ਨੂੰ ਸਮਝਦੇ ਨੇ। ਇਹ ਆਮ ਇਨਸਾਨਾਂ ਵਿੱਚੋਂ ਨਿਕਲੇ ਹੋਏ ਨੇ, ਇਸ ਕਰਕੇ ਪ੍ਰੋਬਲਮ ਨੂੰ ਬੜੀ ਚੰਗੀ ਤਰ੍ਹਾਂ ਸਮਝਦੇ ਨੇ। ਇਸ ਕਰਕੇ ਇਹਨਾਂ ਨੂੰ ਵੋਟਾਂ ਪਾ ਕੇ ਉਮੀਦਵਾਰ ਬਣਾਓ ਤਾਂ ਕਿ ਇਹ ਆਪਣੇ ਏਰੀਏ ਦਾ, ਆਪਣੇ ਸ਼ਹਿਰ ਦਾ ਵਿਕਾਸ ਕਰ ਸਕਣ।
ਹੱਥ ਜੋੜ ਕੇ ਬੇਨਤੀ ਹੈ, ਮੇਰੀ ਭੈਣ ਪ੍ਰਵੀਨ ਕੌਰ ਤੇ ਮੇਰਾ ਵੀਰ ਅਮਰਜੀਤ ਸਿੰਘ ਜੋੜਾ, ਤੇ ਇਹਨਾਂ ਨੂੰ ਆਪਣਾ ਕੀਮਤੀ ਵੋਟ ਪਾ ਕੇ ਜਿੱਤ ਹਾਸਲ ਕਰਾਓ ਤੇ ਮੌਕਾ ਦਿਓ ਕਿ ਅਸੀਂ ਜਿੱਦਾਂ ਸਾਨੂੰ ਇੱਥੇ 100 ਸਾਲ ਤੋਂ ਉੱਤੇ ਸਾਨੂੰ ਸਾਡੇ ਪਰਿਵਾਰ ਨੂੰ ਇੱਥੇ ਰਹਿੰਦੇ ਹੋ ਗਏ, ਤਾਂ ਕਿ ਅਸੀਂ ਇਕੱਲੇ ਇਕੱਲੇ ਜਿਵੇਂ ਜੀਅ ਨੂੰ ਜਾਣਦੇ ਹਾਂ ਤੇ ਅਸੀਂ ਉਹਨਾਂ ਦੇ ਅੰਦਰ ਵੜ ਕੇ ਉਹਨਾਂ ਦੀਆਂ ਤਕਲੀਫਾਂ ਨੂੰ, ਉਹਨਾਂ ਦੀ ਖੁਸ਼ੀਆਂ ਨੂੰ ਅਸੀਂ ਸਾਂਝਾ ਕਰ ਸਕੀਏ ਤੇ ਪ੍ਰਵਾਨ ਕਰ ਸਕੀਏ।